ਅਸਤਾਨਾ ਸੁਵਾਨਾ ਮਦਰੀਕ ਦਾ ਇੰਟਰਵਿਊ ਦੇਖੀ ਅੱਜ ਉਹਦਾਂ ਨੂੰ ਪੁੱਛਿਆ ਜਾਂਦਾ ਸੀ ਵੀ ਬਾਈ ਜੀ ਤੁਸੀਂ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ ਭੁੱਕੀ ਭੱਕੀ ਦੇ ਨੂੰ ਉਹਨੂੰ ਕਹਿੰਦਾ ਨਾ ਵੀ ਮੈਂ ਤਾਂ ਕਦੇ ਟੱਚ ਹੀ ਨਹੀਂ ਕੀਤੀ ਕਿਉਂ ਝੂਠ ਮਾਰਿਆ ਉਹਨੂੰ ਉਹ ਗੱਲ ਨਾ ਪਤਾ ਕੀ ਸੀ ਨਹੀਂ ਕਿਉਂ ਗੱਲ ਸੀ ਤੂੰ ਖਾਂਦਾ ਨਹੀਂ ਹੈ ਉਹ ਗੱਲ ਸੁਣ ਲੈ ਫਿਰ ਹਾਂ ਇਹਨਾਂ ਤੇ ਇਹ ਸ਼ਬਦ ਸਾਈਲੈਂਟ ਹੁੰਦੇ ਆ। ਬਸ ਹੁਣ ਐ ਕਰਨ ਲੱਗ ਜਾ। ਹੁਣ ਆਪਾਂ ਹੁਣਦੇ ਕੁੱਤੇ ਬਾਕੀ ਚੰਦਰਾ ਬੰਦਾ ਯਾਰ। ਮੇਰੀ ਇੰਗਲਿਸ਼ ਤੇ ਸ਼ਬਦ ਨਹੀਂ ਹੁੰਦੇ। ਜਿਵੇਂ 나ਇਫ ਤੇ ਮੂਰੇ ਕੇ ਲੱਗੀ ਹੁੰਦੀ ਐ। ਕੇ ਸਾਈਲੈਂਟ ਹਾਂ। ਨੋ ਦੇ ਮੂਰੇ ਕੇ ਲੱਗੀ ਹੁੰਦੀ ਐ। ਕਨੋ ਤਾਂ ਇਹਨਾਂ ਫੜਦੇ ਐ। ਕੇ ਸਾਈਲੈਂਟ ਪੜਕੇ ਨੋ ਫੜਦੇ ਐ। ਹਾਂ। ਉਵੇਂ ਮੇਰੇ ਕਈ ਸ਼ਬਦ ਹੈ ਜਿਹੜੇ ਬਸ ਸਾਈਲੈਂਟ ਐ। ਬਸ। ਕੱਲ ਤਾਂ ਸੁਣ ਲਾ ਪਲੇਟੀ ਸਭਾਈ ਉਹਨੇ ਉਹਨੇ ਪੁੱਛਿਆ ਵੀ ਬਾਈ ਤੁਸੀਂ ਕਿੰਨੇ ਚਮਚੇ ਭੁੱਕੀ ਖਾਂਦੇ ਮੈਂ ਚਮਚੇ ਨਾਲ ਭੁੱਕੀ ਖਾਂਦਾ ਹੀ ਨਹੀਂ ਹੋਰ ਉਹਦੇ ਚ ਇਹ ਸ਼ਬਦ ਸੀ ਮੈਂ ਭੁੱਕੀ ਨਹੀਂ ਖਾਂਦਾ ਚਮਚੇ ਨਾਲ ਸਾਈਲੈਂਟ ਸ਼ਬਦ ਹੈ ਮੇਰਾ ਚਮਚੇ ਨਾਲ ਮੈਂ ਤਾਂ ਕਾਰਡ ਨਾਲ ਖਾਂਦਾ ਉਹਨੇ ਚਮਚੇ ਨਾਲ ਪੁੱਛਿਆ ਸੀ ਮੈਂ ਉਹ ਭੁੱਕੀ ਨਹੀਂ ਖਾਂਦਾ ਮੈਂ ਚਮਚੇ ਨਾਲ ਜਦੋਂ ਖਾਂਦਾ ਹੀ ਨਹੀਂ ਉਹ ਸ਼ਬਦ ਮੇਰਾ ਸਾਈਲੈਂਟ ਆ ਕਾਰਡ ਵਾਲਾ ਭੁੱਕੀ ਮੈਂ ਨਹੀਂ ਖਾਂਦਾ ਚਮਚੇ ਨਾਲ ਸਾਇਲੈਂਟ ਸ਼ਬਦ ਹੈ ਮੇਰਾ ਇਹ ਸਹੀ ਮੇਰੇ ਮੇਰੀ ਡਿਕਸ਼ਨਰੀ ਫਲੋਰ ਫਲੋਰ ਕਾ ਨਹੀਂ ਫਰੋਲ ਕੇ ਜੇ ਦੇਖੋਗੇ ਤੁਸੀਂ ਤਾਂ ਤੁਹਾਨੂੰ ਪਤਾ ਲੱਗੂ ਕਈ ਸ਼ਬਦ ਮੇਰੇ ਸਾਈਲੈਂਟ ਹੈ। ਅੱਛਾ ਤੂੰ ਕਾਹੀ ਤੂੰ ਮੈਨੂੰ ਇੰਟਰਵਿਊ 'ਚ ਨਾ ਨਹੀਂ ਗਿਉਂਦਾ। ਉਹ ਨਾਲ ਤਾਂ ਤੂੰ ਪੜ੍ਹਿਆ ਜਾ ਕਰ ਕੋਈ ਗੱਲ ਨਹੀਂ ਪਰ ਮੇਰਾ ਇਹ ਬੋਲਦੇ ਨਾ ਉਹ ਵੀ ਪੜ੍ਹ ਪਹਿਲਾਂ ਮੇਰੀ। ਉਹ ਮੈਂ ਜਾਣਦਾ ਓਏ ਉਹ ਜਾਣਦਾ ਮੈਂ। ਲੈਂ ਲੈਣ ਜਾ ਕਰ। ਸਿੰਨਰੀ ਪੜ੍ਹ ਪਹਿਲਾਂ ਫਿਰ ਲੈਣ ਬਿਠਾਉਂ। ਉਹ ਪਤਾ ਹੀ ਐ ਕਿ ਮੈਨੂੰ ਸਾਈਲੈਂਟ ਰੱਖਣੇ ਆ। ਤੂੰ ਭੈਣੇ ਨਾ ਸ਼ਬਦ ਉਠਾ ਦੇ ਉੱਤੋਂ। ਮੇਰਾ ਗਾਂਚ ਤਾਂ ਹੁਣ ਬੋਲੀ ਇਹਨਾਂ ਤੋਂ। ਆ ਗੱਲ ਤਾਂ ਸੁਣ ਲੱਕ ਤੂਟ ਮਾਰਿਆ ਇਹਨਾਂ ਨੂੰ ਸੁਣ। ਕੀਦਰੀ ਇੰਟਰਵਿਊ ਆ। ਸ਼ਬਦ ਹੁੰਦੇ ਜਿਹੜੇ ਉਠਾਉਣ ਵੀ ਜਿਵੇਂ ਜਿਹੜੇ ਪ੍ਰੋਫੈਸਰ ਐ ਗਨੇਜੀ ਦੇ ਜਾਂ ਪੜੇ ਲਿਖਿਆ ਉਹਨਾਂ ਨੂੰ ਪਤਾ ਵੀ ਕੀ ਐ ਉਹ ਕੀ ਉਠਾ ਲੈਂਦੇ ਆ ਉਹ ਵਾਲੀ ਮੈਂ ਕナイਫ ਵਾਲੀ ਵੀ ਉਹ ਸ਼ਬਦ ਉਠਾਉਣੇ ਪੈਣ। ਉਹ ਬਾਈ ਮੈਨੂੰ ਪਤਾ ਹੀ ਹੈ। ਬਦਮਾਨ ਕਿਉਂ ਬਣਦਾ ਹੁੰਦਾ? ਤੂੰ ਸਿੱਧਾ ਕਹਦੇ ਮੈਂ ਖਾਂਦਾਗਾ 100 ਗਾ ਲੰਦਾ ਤੀ। ਕਈ ਪੰਜਾਬੀ ਇਹ ਸ਼ਬਦ ਦਾ ਮੇਰੇ ਸ਼ਬਦ ਉਠਾਉਣੇ ਪੈਂਦੇ ਆ। ਜਿਹੜੇ ਬੰਦੇ ਮੇਰੀ ਇੰਟਰਵਿਊ ਵੇਖਣਗੇ ਜਿਹੜੇ ਪੁੱਕੀ ਵਾਲੇ ਬੰਦੇ ਹੁਣ ਇਹ ਉਹਨਾਂ ਨੂੰ ਪਤਾ ਲੱਗ ਜੂਆ ਉਹ ਆਪਣੇ ਆਪ ਜਿਹੜਾ ਪਿਛਲਾ ਸ਼ਬਦ ਹੈ ਉਹਨੂੰ ਉਠਾ ਲੈਣਗੇ ਉਹ ਜਾਗਰ ਕਰ ਲੈਣਗੇ ਵੀ ਮੈਂ ਪੁੱਕੀ ਨਹੀਂ ਖਾਂਦਾ। ਕਮਚੇ ਨਾਲ ਕਮਚੇ ਨਾਲ ਸ਼ਬਦ ਉੱਠ ਖੜੂਗਾ ਆਪਣੇ ਆਪ ਸਮਝ ਆ ਜੂਆ ਇਹ ਨਵੇਂ ਬੱਚਿਆਂ ਨੂੰ ਉਹਨਾਂ ਨੂੰ ਜ਼ਰੂਰੀ ਦੱਸਣਾ ਆਪਾਂ ਡਿਕਸ਼ਨਰੀ ਪੜ੍ਹੋ ਤੁਹਾਨੂੰ ਪਤਾ ਲੱਗ ਜੂ। ਉਹ ਬੱਸ ਬੱਸ ਰਹਿਮ ਕਰ ਪੜਾ। ਤੂੰ ਪਾਉਂ ਕਿਹਨਾ ਕਰ? ਕਮ ਬੜਾਈ ਖੁਰਾਂਗਾ ਤੂੰ ਉੱਥੇ ਨੰਬਰ ਬਣਾਉਣ ਦਾ ਮਹਾਰਾਣੀ ਬੋਲਿਆ ਹੁਣ ਵੀ ਕਹਿਣਗੇ ਵੀ ਬਾਹਲਾ ਸਣਾਂਗਾ ਵੀ ਬਾਹਲੇ ਆ। ਉਹ ਨਹੀਂ ਸ਼ਬਦ। ਜੇ ਕਮਰਾ ਭਰੇ ਹੋਵੇ ਨਾ ਭੁੱਕੀ ਦਾ ਤੂੰ ਹੱਥ ਨੂੰ ਮੰਜਾ ਡੈਂਦਾ ਕਰਦੇ ਉਹ ਚ। ਨਹੀਂ ਨਾ ਮੱਜਾ ਮੱਜੜੀ ਨੂੰ ਨਹੀਂ ਕਰ। ਉਹ ਪਤਾ ਹੀ ਆ ਮੈਨੂੰ ਰਗਾ ਤਾਂ ਹੁਣ ਬੋਲੀ ਜੇ। ਉਹ ਪਲੰਗ ਬੈਂਡਾ ਕਰਦੇ ਗੱਲ ਕਰਾਏ ਆ ਵੀ ਮੈਨੂੰ ਦੱਸਣਾ ਥੋੜੀ ਆ। ਉਹ ਬਸ ਟਾਈਮ। ਹਾਂ ਹੁਣ ਜੇ ਤੂੰ ਮਿਲ ਕੇ ਮੈਨੂੰ ਪੁੱਛੇ ਵੀ ਮੰਜਾ ਡੈਂਦਾ ਕਰ ਦੇਗਾ। ਇਹ ਸਾਈਲੈਂਟ ਰੱਖਣਾ ਪੈਂਦਾ ਵੀ ਤੂੰ ਮੈਨੂੰ ਕਹੇ ਵੀ ਮੰਜਾ ਵਿਹਲਾ ਕਰ ਦੇਗਾ। ਪੁੱਕੀ ਵਾਲੇ ਕਮਰੇ ਚੋਂ ਪੁੱਕੀ ਵਾਲਾ ਕਮਰਾ ਇਹ ਸਾਈਲੈਂਟ ਰੱਖਣਾ ਪਊਗਾ ਬੰਸ਼ਾਪਤ। ਜੇ ਮੈਂ ਕਹੂੰਗਾ ਵੀ ਹਾਂ ਮੈਂ ਮੰਜਾ ਡੈਂਦਾ ਕਰ ਦੂੰ। ਕੁੱਕੀ ਵਾਲੇ ਕਮਰੇ ਚ ਕੁੱਕੀ ਵਾਲੇ ਕਮਰੇ ਚ ਸ਼ਬਦ ਸਾਇਲੈਂਟ ਰੱਖਣਾ ਪੈਂਦਾ ਇਹ ਭੈਣਾਂ ਦਿਕਸ਼ਿੰਦਨਾਂ ਫੋਲੋ ਕਰਨਗਾ ਪੈਂਦੀਆਂ ਮੇਰੀਆਂ ਹੁਣ ਇਹ ਨਾ ਉਹ ਆ ਜਾਂਦੇ ਕਾਪੀਰਾਈਟ ਕਲੇਮ ਆਫ ਦਾ ਜਿਹੜੀ ਕੀ ਕਹਿੰਦੇ ਹੁੰਦੇ ਆ ਉਹਨੂੰ ਵੀ ਇੱਕ ਹੁੰਦੀ ਹੈ ਬਗਲਾ ਬਲਗਾਇਰਤੀ ਇੱਕ ਹੁੰਦੀ ਹੈ ਹੁੰਦੀ ਮਤਲਬ ਕਿ ਵੀ ਨਸ਼ੇ ਪ੍ਰਮੋਟ ਕਰਨ ਵਾਲੀ ਗੱਲ ਉਹ ਫਿਰ ਆਪਾਂ ਨੂੰ ਇਨਸਟਰਕਸ਼ਨ ਆ ਜਾਂਦੇ ਵੀ ਆਹ ਨਹੀਂ ਕਰਨਾ ਤੁਸੀਂ ਆਹ ਨਹੀਂ ਕਰਨਾ ਉਹਦੇ ਚ ਫਿਰ ਮੈਂ ਇੱਕ ਡਿਸਕਲੈਮਰ ਹੀ ਬਣਾਈ ਆ ਆਪਦੀ ਮੇਰੀ ਡਿਸ਼ਕਨਰੀ 'ਚ ਇਹ ਸ਼ਬਦ ਸਾਈਲੈਂਟ ਕਰਤੇ ਫਿਰ ਮੈਂ ਵੀ ਭੁੱਕੀ ਵਾਲੇ ਕਮਰੇ 'ਚ ਮੈਂ ਮੈਂ ਇਕੱਲਾ ਹੀ ਨਾ ਕਰਦਾ ਮੈਂ ਭੁੱਕੀ ਨਹੀਂ ਖਾਂਦਾ ਚਮਚੇ ਨਾਲ ਕੁਝ ਸ਼ਬਦ ਫਿਰ ਮੈਂ ਸਾਈਲੈਂਟ ਕਰਕੇ ਤਾਂ ਹੀ ਮੈਂ ਕਹਿੰਦਾ ਵੀ ਜੇ ਮੇਰੀ ਮੈਨੂੰ ਮੈਨੂੰ ਜਾਣਨਾ ਹੈ ਮੇਰੀ ਡਿਸ਼ਕਨਰੀ ਪੜ੍ਹਨੀ ਪੰਦੀ ਆ ਜਿਹੜੇ ਮਦਰ ਕੇ ਵੀ ਆਉਂਦੇ ਆ ਵੀ ਇੰਟਰਵਿਊ ਲੈਣ ਉਹਨਾਂ ਕੋਲੇ ਵੀ ਮੈਂ ਡਿਸ਼ਕਨਰੀ ਮੂਰੇ ਤਾਂ ਪੜੋ ਕਿ ਡਿਸ਼ਕਨਰੀ 'ਚ ਜਿਹੜੇ ਸ਼ਬਦ ਮੇਰੇ ਸਾਈਲੈਂਟ ਹੈ ਸਾਈਲੈਂਟ ਕਰਨੇ ਪੈਂਦੇ ਆ ਕਿਹ